ਕਿ ਵਿਦਿਆਰਥੀ ਜਨਮ ਨੇ ਆਵਲ ਸੀ ਸਿਛਿਵਰਤੀ ਵਿਦਿਆਰਥੀ ਨੂੰ ਮਾਰੀ ਨਹੀਂ ਨਾ ਬਰਸ ਪੂਰਨ થਾ ਆਇਆ ਸੀ ਉਸ ਨੂੰ ਮਰਦਾ ਤੇ ਨਹੀਂ ਹੈ ਮੰਗ ਬੁਲੰਦ ਕੀਤੀ ਹੈ ਤੇ ਆਵੇ ਆਵਿਹਨ ਪੱਤਰ ਆਪਲੀ ਨਿਯਮਕ ਨੂੰ ਰਜਵਾਤ ਕਰੀ ਹੋਤੀ ਨਾ ਜੋ ਤੁਮਨੇ ਜਣਾਇਆ ਸੀ ਕਿ ਭਈ ਇਹ ਦਿਨ ਉਸ ਨੂੰ ਸਿਛਿਵਰਤੀ ਤੁਕਵਾ ਮੈਂ ਨਹੀਂ ਆਵੇ ਤੋ ਉਗਰਾ ਅੰਦੋਲਨ ਕਰਨੀ ਪਰ ਤੁਮਨੇ ਚਿੰਤੀ ਆਪੀ ਹੈ ਕਿ ਕਈ ਕਈ ਕਿ ਭਈ ਬਰਸ ਜਦੈ ਸ਼ੁਰੂ ਹੁੰਦਾ ਹੈ ਤੇਰਾ ਆ ਪ੍ਰਕਾਰ ਦੀ ਸਿਛਿਵਰਤੀ ਆਪਾ ਮਾਉਂਦੀ ਹੈ ਪਰੰਤੂ ਅਜੇ ਵੀ ਆਪਾ ਮਾਉਂ ਨਾ ਆਉਂਦਾ ਜੇ ਤਮਾਮ ਜੀ ਵਿਦਿਆਰਥੀ ਉਸ ਗਦਰਗਰ ਪਹੁੰਚਿਆ ਦਾ ਜੀ